ਸਤਿ ਸ੍ਰੀ ਅਕਾਲ ਜੀ। ਆ ਦੇਖੋ ਸਾਗ ਤੋਰੀਏ ਦਾ ਅੱਜ ਤੋੜਦੇ ਨੇ। ਹਲਦੀ, ਲਸਣ, ਧਨੀਆ, ਪਾਲਕ। ਇੱਥੇ ਆਲੂ ਬੀਜੇ ਹੋਏ ਨੇ। ਸਾਡੀ ਪਾਲਕ, ਮੂਲੀਆਂ, ਆਲੂ, ਧਨੀਆ, ਮੇਥੀ, ਲਸਣ, ਹਲਦੀ, ਤੋਰੀਏ ਦਾ ਸਾਗ। ਤੇ ਇੱਥੇ ਚੁਕੰਦਰ ਲਾਏ, ਚੁਕੰਦਰ ਇੱਕ ਬੂਟਾ ਹੋਇਆ, ਦੋ ਹੋਏ, ਹੋਰ ਲਾਉਂਦੇ। ਸ਼ਲਗਮ, ਇਹ ਬੀਨਸ ਦੀਆਂ ਫਲੀਆਂ ਦੇ ਬੂਟੇ। ਇੱਥੇ ਲਾਈ ਮੇਥੀ, ਮੇਥੀ ਵੀ ਉੱਗ ਖਲੋਈ ਜਾਵੇ। ਤੇ ਲਾਈ ਹਾਲੋਂ, ਹਾਲ ਵੀ ਆਪਣੀ ਉੱਗ ਖਲੋਈ। ਦੇਖੋ, ਛਿੱਟਾ ਦਿੱਤਾ ਸੀ ਉੱਦਾਂ ਹੀ। ਇੱਥੇ ਆਪਣੇ ਪਸ਼ੂ। ਚਾਰ ਚੁਫੇਰੇ ਆਲੂ। ਭਈਆ ਪਾਣੀ ਲਾਉਂਦਾ ਆਲੂ। ਆਹ ਹੈ ਜੀ ਆਪਣਾ ਰੋਟੀ ਪਾਣੀ ਦਾ ਜੁਗਾੜ। ਆਹ ਸਾਡੀ ਮੇਮਣੀ, ਆਹ ਸਾਡੀ ਗਾਂ ਕਰਮਾਂ ਵਾਲੀ, ਜਿਹਦੇ ਤੋਂ ਵੱਧ ਵਧਿਆ। ਆਹ ਸਾਰਾ ਇਹਦਾ ਪਰਿਵਾਰ ਆ।
ਆਹ ਸਾਰਾ ਇਹਦਾ ਹੀ ਪਰਿਵਾਰ ਹੈ। ਤੇ ਉਹ ਆਪਣੀ ਝੋਟੀ, ਆਹ ਸਾਰਾ ਇਹਦਾ ਪਰਿਵਾਰ ਹੈ। ਆ ਜੀ ਚਾਰ ਪਸ਼ੂਆਂ ਨੂੰ ਪਾਈਦਾ ਹੈ। ਆ ਸਾਡਾ ਸ਼ਿਕਾਰੀ ਰਾਖਾ ਪਸ਼ੂਆਂ ਦਾ। ਆ ਜੀ ਚੁੱਲ੍ਹਾ, ਜਿੱਥੇ ਬਣਾਈਦਾ ਵੰਡ ਵੜੇਵਾਂ ਰਾਤ ਨੂੰ। ਹਜੇ ਆਪਾਂ ਸਾਫ਼ ਸਫਾਈ ਕਰਨਾ ਵਾ। ਗੋਹਾ ਚੱਕ ਕੇ, ਝਾੜੂ ਮਾਰ ਕੇ, ਮਿੰਟੋ ਮਿੰਟ ਹੀ ਹੋ ਜਾਣਾ ਵਿਹਲੇ। ਫਿਰ ਆਪਾਂ ਖਾਵਾਂਗੇ ਰੋਟੀ ਘਰ ਜਾ ਕੇ। ਆਹ ਸਾਡੇ ਹੈਗੇ ਨਿੱਕੇ। ਤੁਹਾਨੂੰ ਦਿਖਾਉਂਦੇ ਹਾਂ ਉੱਧਰ ਸਰ੍ਹੋਂ ਬੀਜੀ, ਸਰ੍ਹੋਂ ਗੋਡ ਦਿੱਤੀ। ਜਿਹੜੀ ਵਿੱਚ ਹੋਰ ਸਰ੍ਹੋਂ ਰਲੀ ਸੀਗੀ, ਉਹ ਪੱਟ ਦਿੱਤੀ ਵਿੱਚੋਂ ਗੋਡੀ ਦੇ ਕੇ। ਆਹ ਹੈਗੇ ਸਿਆਲੀ ਕੱਦੂ, ਕੱਦੂ ਲੱਗੇ ਨਾਲ ਲੁਕਿਆ ਕੱਦੂ। ਆਹ ਜੀ ਆਪਣੀ ਸਰ੍ਹੋਂ ਸਾਬਕਾ ਹੋ ਗਈ। ਚਾਰ ਚੁਫੇਰੇ ਕੁੱਤਿਆਂ ਤੋਂ ਜਾਲੀ ਪਾਈ ਹੋਈ। ਚੰਗਾ ਜੀ, ਸਤਿ ਸ੍ਰੀ ਅਕਾਲ। ਸਾਡੀ ਵੀਡੀਓ ਨੂੰ ਵੇਖਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ੍ਰੀ ਅਕਾਲ।